ਟਾਈਮ ਦੀ ਕੀਮਤ ਬਹੁਤ ਵੱਡੀ ਹੈ। ਮੈਂ ਟਾਈਮ ਦੀ ਪਾਬੰਦ ਰਹੀ ਹਾਂ ਤੇ ਟਾਈਮ ਨੇ ਮੈਨੂੰ ਅੱਜ ਇਸ ਥਾਂ ਤੇ ਖੜ੍ਹਾ ਕੀਤਾ ਹੈ। ਮੈਂ ਲਗਾਤਾਰ ਲੱਗੀ ਰਹੀ। ਮੈਨੂੰ ਨਹੀਂ ਪਤਾ ਵੀ ਮੈਂ ਕੋਈ ਚੰਗਾ ਕਰ ਰਹੀ ਹਾਂ, ਮੈਂ ਮਾੜਾ ਕਰ ਰਹੀ ਹਾਂ, ਬਸ ਉਹ ਕੰਮ ਨੂੰ ਫੜ ਲਿਆ ਤੇ ਲਗਾਤਾਰਤਾ ਰਹੀ ਹੈ ਮੇਰੀ।
ਤੁਸੀਂ ਬਿਲਕੁਲ ਸਹੀ ਕਿਹਾ ਕਿ ਨਿੱਕਾ ਨੇ ਬਹੁਤ ਲੋਕਾਂ ਦਾ ਕਰੀਅਰ, ਜਿਹਨੂੰ ਕਹੀਦਾ ਵਾ ਨਾ ਕਿ ਇੱਕ ਨਵੀਂ ਅ, ਇੱਕ ਨਵੀਂ ਜਗ੍ਹਾ ਤੇ ਲੈ ਕੇ ਗਿਆ ਸਾਡੇ ਕਰੀਅਰ 'ਚ ਸਾਨੂੰ। ਔਰ ਅੱਜ ਵੀ ਮੈਨੂੰ ਯਾਦ ਆ ਪਹਿਲੀ ਵਾਰ ਕਿਹੜੇ ਕੈਫੇ 'ਚ ਬਹਿ ਕੇ ਅ, ਜੱਗੀ ਨੇ ਮੈਨੂੰ ਨਿੱਕਾ ਦੀ ਸਟੋਰੀ ਸੁਣਾਈ ਸੀ ਔਰ ਮੈਂ ਕੈਫੇ 'ਚ ਹੀ ਬਹਿ ਕੇ ਹੱਸੀ ਗਈ, ਹੱਸੀ ਗਈ। ਔਰ ਅ, ਬੜੀ ਡੀਟੇਲ ਸਕ੍ਰਿਪਟ ਵੀ ਨਹੀਂ ਸੀ ਉਹਨਾਂ ਕੋਲ ਉਸ ਸਮੇਂ, ਅ, ਲੇਕਿਨ ਉਹਨਾਂ ਨੇ ਇਦਾਂ ਹੀ ਆਈਡੀਆ ਸੁਣਾਇਆ ਸੀ। ਔਰ ਉਹ ਉਹੀ ਗੱਲ ਆ ਨਾ ਕਿ ਸੁਣ ਕੇ ਇੰਨਾ ਮਜ਼ਾ ਆਇਆ, ਫਿਰ ਸ਼ੂਟ ਕਰਕੇ ਬਹੁਤ ਜ਼ਿਆਦਾ ਮਜ਼ਾ ਆਇਆ। ਔਰ ਉਦੋਂ ਅ, ਮੈਨੂੰ ਬਾਕੀਆਂ ਦਾ ਨਹੀਂ ਪਤਾ, ਬਟ ਮੈਂ ਕੋਈ ਬਹੁਤ ਜ਼ਿਆਦਾ ਉਮੀਦਾਂ ਨਹੀਂ ਸੀ ਲਾਈਆਂ, ਬਟ ਐ ਸੀਗਾ ਕਿ ਅੱਛਾ, ਇੱਕ ਵਧੀਆ ਟੀਮ ਨਾਲ ਕੰਮ ਕਰ ਰਹੇ ਆ। ਉਦੋਂ ਐਮੀ ਦੀ ਸਿਰਫ ਇੱਕੋ ਹੀ ਫਿਲਮ ਆਈ ਸੀਗੀ, ਅਮ, ਅੰਗਰੇਜ਼, ਅ, ਹਾਂ, ਤੇ ਇਹ ਉਹਨਾਂ ਦੀ ਅ, ਦੂਜੀ ਫਿਲਮ ਸੀਗੀ। ਸੋ ਜ਼ਿਆਦਾ ਮੈਂ ਥਾਟ ਨਹੀਂ ਦਿੱਤਾ। ਮੈਂ ਕਿਹਾ ਵਾਓ, ਸਕ੍ਰਿਪਟ ਬੜੀ ਇੰਟਰਸਟਿੰਗ ਆ, ਬੜਾ ਹਾਸਾ ਆਇਆ ਐਂਡ ਚਲੋ ਕੰਮ ਕਰਦੇ ਆ ਆਪਾਂ। You know ma'am ਦੇ ਨਾਲ ਮੈਂ ਪਹਿਲੀ ਵਾਰੀ ਕੰਮ ਕਰ ਰਹੀ ਸੀ, ਬਹੁਤ ਸਾਰੇ ਲੋਕ ਸੀ ਜਿਨ੍ਹਾਂ ਨਾਲ ਪਹਿਲੀ ਵਾਰੀ ਕੰਮ ਕਰ ਰਹੀ ਸੀ। ਔਰ ਜਿਹੜੀ ਮੇਰੀ ਬਹੁਤ ਹੀ ਕਲੀਅਰ ਮੈਮਰੀ ਆ, ਉਹ ਇਹ ਆ ਕਿ ਮੈਂ ਸਾਰਾ ਟਾਈਮ ਸੈੱਟ ਤੇ ਬਸ ਹੱਸੀ ਜਾਣਾ। ਇੱਕ ਅੱਧੀ ਵਾਰ ਤਾਂ ਸ਼ਾਇਦ ਸੀਨ ਹੀ ਨਹੀਂ ਹੋ ਪਾਇਆ, ਬਹੁਤ ਔਖਾ ਸੀਨ ਹੋਇਆ because Karamjit ਜੀ, ਅ, ਗੁਰਮੀਤ ਸਾਜਨ ਜੀ ਔਰ ਇੱਕ ਸੀਨ ਸੀਗਾ, I think Sonia remembers.
Yes.
So I ਮੈਨੂੰ ਚੇਤਾ ਵੀ ਨਹੀਂ ਹੈ ਕਿ ਕਿੰਨਾ ਕਿੰਨੇ ਟੇਕਸ ਲਏ। ਸੋ ਇੰਨੀਆਂ ਖੂਬਸੂਰਤ ਮੈਮਰੀਜ਼ ਆ, ਇੰਨਾ ਮਜ਼ਾ ਆਇਆ ਸ਼ੂਟ ਕਰਕੇ ਔਰ ਰੱਬ ਦਾ ਬਹੁਤ ਸ਼ੁਕਰ ਆ ਕਿ ਉਹਦਾ ਜਿਹੜਾ ਰਿਜ਼ਲਟ ਵੀ ਆ ਉਹ ਬਹੁਤ ਸੋਹਣਾ ਸੀਗਾ। ਅੱਜ ਵੀ ਮੈਨੂੰ ਲੋਕ ਮਿਲਦੇ ਆ ਜੋ ਕਹਿੰਦੇ ਆ ਕਿ you know ਅਸੀਂ ਨਿੱਕਾ ਨਾ ਜਿੰਨੀ ਮਰਜ਼ੀ ਵਾਰ ਦੇਖ ਲਈਏ, ਅਸੀਂ ਕਦੀ ਬੋਰ ਨਹੀਂ ਹੁੰਦੇ। ਐਂਡ ਸੇਮ ਆ ਮੈਂ ਵੀ ਫੀਲ ਕਰਦੀ ਹਾਂ। ਇਹ ਨਹੀਂ ਕਿ ਮੇਰੀ ਫਿਲਮ ਆ ਤਾਂ ਕਰਕੇ, ਬਟ I also feel ਕਿ ਮੈਂ ਨਿੱਕਾ ਜਿੰਨੀ ਮਰਜ਼ੀ ਵਾਰੀ ਆਵੇ, ਟੀਵੀ ਤੇ ਆ ਰਹੀ ਹੋਵੇ, ਮੈਨੂੰ ਆਪ ਹੀ ਦੇਖ ਦੇਖ ਕੇ ਇੰਨਾ ਹਾਸਾ ਆਉਂਦਾ। And it's one of my most favourite films, comedy films. ਔਰ ਮੈਂ usually I'm very critical about my work ਜਾਂ ਜੋ ਵੀ ਮੈਂ ਫਿਲਮਾਂ ਕੀਤੀਆਂ, ਬਟ ਮੈਂ ਕਹਿ ਸਕਦੀ ਹਾਂ ਕਿ nikka zaildar is one of my most favourite films ਔਰ ਮੈਂ ਬਹੁਤ ਹੀ ਪ੍ਰਾਊਡ ਹਾਂ to be a part of this beautiful film, beautiful franchise. ਔਰ ਅਮ, ਹੁਣ ਬਸ ਫੋਰ ਮੈਂ ਸੋਚਦੀ ਹਾਂ ਐਂਡ ਆਮ ਹੋਪਿੰਗ, ਕਿਉਂਕਿ ਮੈਂ ਫਿਲਮ ਦੇਖੀ ਆ, ਮੈਂ ਤਾਂ ਬਹੁਤ ਐਂਟਰਟੇਨ ਹੋਈ, ਬਾਕੀ ਤੁਸੀਂ ਅਹ, ਦੇਖ ਕੇ ਦੱਸਿਓ। ਐਂਡ ਦੂਜਾ ਸਵਾਲ ਕੀ ਸੀਗਾ ਤੁਹਾਡਾ?
ਜੀ, ਸਟੇਟ ਤੋਂ ਬਾਹਰ, ਆਪਣੇ ਪੰਜਾਬ ਤੋਂ ਬਾਹਰ ਜਾ ਕੇ ਪੰਜਾਬੀ ਫਿਲਮਾਂ ਲਈ ਤੁਹਾਨੂੰ ਕੰਪਲੀਮੈਂਟ ਮਿਲੇ ਹੋਣ ਹੋਰ ਸਟੇਟਾਂ ਦੇ ਲੋਕਾਂ ਤੋਂ?
ਜੀ। ਅਮ, ਜੀ ਬਿਲਕੁਲ, ਅ, ਸਭ ਤੋਂ ਪਹਿਲਾਂ ਤਾਂ ਇਹ ਕੰਪਲੀਮੈਂਟ ਮਿਲਦਾ ਹੈ ਕਿ ਅਸੀਂ ਨਾ ਪੂਰੀ ਫੈਮਿਲੀ ਬੈਠ ਕੇ ਪੰਜਾਬੀ ਫਿਲਮਾਂ ਦੇਖ ਸਕਦੇ ਹਾਂ ਔਰ ਇਹ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਪੰਜਾਬੀ ਫਿਲਮਾਂ ਇੱਦਾਂ ਦੀਆਂ ਫਿਲਮਾਂ ਹੈ ਕਿ ਤੁਸੀਂ ਬੱਚਿਆਂ ਦੇ ਨਾਲ ਫਿਲਮ ਇੰਜੋਏ ਕਰ ਸਕਦੇ ਹੋ, ਆਪਣੀ ਦਾਦੀ ਦੇ ਨਾਲ, ਪਾਪਾ ਦੇ ਨਾਲ, ਮੰਮੀ ਦੇ ਨਾਲ। ਸੋ ਇਹ ਬੜੀ ਇੱਕ ਅਮ, ਬਹੁਤ ਹੀ ਮਾਣ ਵਾਲੀ ਗੱਲ ਆ। ਸੋ ਇਹ ਫੀਡਬੈਕ ਮੈਨੂੰ ਜ਼ਰੂਰ ਮਿਲਦਾ ਆ। ਐਂਡ ਯੈਸ, ਮੈਂ ਬਹੁਤ ਫਿਲਮਾਂ ਕੀਤੀਆਂ ਆ, ਬਹੁਤ ਫਿਲਮਾਂ ਲਈ ਬਹੁਤ ਪਿਆਰ ਮਿਲਿਆ, ਲੇਕਿਨ ਬ- ਬੱਬੂ ਬੈਂਸ ਨੂੰ ਕੁਛ ਇੱਕ ਅਲੱਗ ਹੀ ਲੋਕਾਂ ਨੂੰ ਉਹਦੇ ਨਾਲ ਪਿਆਰ ਆ ਔਰ ਮੈਨੂੰ ਵੀ ਬਹੁਤ ਆ। ਸੋ ਹਾਂ, ਉਹ ਵੀ ਵਾਈਟ ਹਿੱਲ ਦੇ ਨਾਲ ਹੀ ਮੇਰੀ ਫਿਲਮ ਆ। ਸੋ I will, ਜਿਹਨੂੰ ਕਹੀਦਾ ਨਾ ਕਿ ਹਮੇਸ਼ਾ ਹੀ ਮੈਂ ਸ਼ੁਕਰਗੁਜ਼ਾਰ ਰਹੂੰਗੀ ਕਿ ਇਦਾਂ ਦਾ ਕੈਰੈਕਟਰ ਮੈਨੂੰ ਕਰਨ ਦਾ ਮੌਕਾ ਮਿਲਿਆ ਔਰ ਅੜਾ ਮੁਟਿਆਰਾ ਮੇਰੇ ਲਈ ਬਹੁਤ ਸਪੈਸ਼ਲ ਫਿਲਮ ਆ।
ਜੀ, ਤੁਸੀਂ
ਸੋ ਉਹਦੇ ਲਈ ਮੈਨੂੰ ਬਹੁਤ ਅਪਰੀਸੀਏਸ਼ਨ ਮਿਲਦੀ ਹੈ ਅੱਜ ਵੀ।
ਤੁਸੀਂ ਵਾਈਟ ਹਿੱਲ ਨੂੰ ਕਿਹਾ ਨਹੀਂ ਕਿ ਬੱਬੂ ਬੈਂਸ ਨੂੰ ਦੁਬਾਰਾ ਲੈ ਕੇ ਆਓ?
ਉਹ ਮੈਨੂੰ ਕਹਿੰਦੇ ਆ, ਬਹੁਤ ਵਾਰੀ ਕਹਿੰਦੇ ਆ, ਲੇਕਿਨ ਮੈਨੂੰ ਡਰ ਲੱਗਦਾ ਆ ਕਿ ਅਹ, ਇੱਕ ਚੀਜ਼ ਬਹੁਤ ਬਣ ਚੁੱਕੀ ਹੈ ਇਦਾਂ ਦੀ, I don't know, ਜਾਂ ਤਾਂ ਇਦਾਂ ਦੀ ਕੋਈ ਸਕ੍ਰਿਪਟ ਆਵੇ ਕਿ ਮੈਨੂੰ ਇਹ ਲੱਗੇ ਕਿ ਹਾਂ, ਓਕੇ, you know ਅੜਾ ਮੁਟਿਆਰਾ ਟੂ ਇਹ ਬਣ ਸਕਦੀ ਆ।
ਅੱਛਾ।
ਬਹੁਤ ਵਾਰ ਮੈਨੂੰ ਗੁਣਬੀਰ ਨੇ ਕਿਹਾ ਆ, more than Sunny, I think Gunbir ਨੇ ਮੈਨੂੰ ਬਹੁਤ ਵਾਰ ਕਿਹਾ ਕਿ let's do ਅੜਾ ਮੁਟਿਆਰਾ ਟੂ। ਤੋ ਦੇਖਦੇ ਆ, let's see, ਜੇ ਇਦਾਂ ਦਾ ਕਦੇ ਮੌਕਾ ਬਣਿਆ I would.
ਪਹਿਲਾਂ ਜਦੋਂ ਸਰਬਾਲਾ ਜੀ ਮੂਵੀ ਆਈ, ਉਦੋਂ ਵੀ ਬੋਲਿਆ ਹਨਾ। ਤੇ ਸਾਡਾ ਤਾਂ ਸੁਪਨਾ ਸੀ ਜੀ ਨਿਰਮਲ ਰਿਸ਼ੀ ਮੈਮ ਨਾਲ ਕੰਮ ਕਰਨਾ। ਇਸ ਤਰ੍ਹਾਂ ਲੌਂਗ ਦਾ ਲਸ਼ਕਾਰਾ ਜਦੋਂ ਪਹਿਲੀ ਫਿਲਮ ਆਈ ਸੀ, ਪਹਿਲੀ ਸੀ ਜੀ ਹਨਾ, ਅਸੀਂ ਤਾਂ ਉਦੋਂ ਤੋਂ ਦੇਖਦੇ ਹਾਂ ਜੀ। ਤੇ ਬਾਈ ਅੰਬੀ ਨੂੰ ਵੀ ਮੈਂ ਯੂਨੀਵਰਸਿਟੀ ਪੜ੍ਹਦਾ ਸੀ ਬਾਈ, ਉਦੋਂ ਦੇਖਦਾ ਸੀ ਬਾਈ ਕੰਮ ਕਰਾਂਗੇ ਆਪਾਂ ਕਿਤੇ ਇਕੱਠੇ। ਤੇ Sonam Bajwa ਮੈਮ ਤੇ ਸਾਡੇ ਉਧਰ ਬੈਠੇ ਨੇ ਮੈਮ, ਤੇ ਸਾਡਾ ਸੁਪਨਾ ਸੀ ਜੀ। ਤੇ ਬਹੁਤ ਵਧੀਆ ਲੱਗਦਾ ਜੀ, ਮਿਹਨਤ ਇੱਕ ਦਿਨ ਫਲ ਲਿਆਉਂਦੀ ਆ। ਬੰਦੇ ਨੂੰ ਨਾ ਇੱਕ ਲਾਈਨ ਦੇ ਵਿੱਚ ਲੱਗਣਾ ਚਾਹੀਦਾ ਹੈਗਾ, ਤਾਂ ਇੱਕ ਦਿਨ ਜ਼ਰੂਰ ਨੰਬਰ ਆਉਂਦਾ। ਤਾਂ ਮੇਰੇ ਲਈ ਤਾਂ ਜੀ ਬਹੁਤ ਵੱਡੀ ਗੱਲ ਹੈ। Thank you.
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, thank you everybody for coming. Um ਜਿਹੜਾ ਐਕਚੁਅਲੀ ਜੋਕ ਸੀਗਾ ਨਾ, ਮੈਨੂੰ ਜੈਨੂਇਨਲੀ ਸਮਝ ਨਹੀਂ ਆਇਆ। ਮੈਨੂੰ ਨਹੀਂ ਲੱਗਦਾ ਕਿ ਅਮ, ਮੇਰੀ ਪੋਲੀਟੀਕਲ ਨੌਲੇਜ ਬਹੁਤ ਜ਼ਿਆਦਾ ਹੈ ਅ, ਔਰ ਇਹ ਪੋਲੀਟੀਕਲ ਆਨਸਰ ਨਹੀਂ ਆ, ਸੱਚੀ ਗੱਲ ਆ। ਔਰ ਕੈਰੈਕਟਰ ਇਨਸਪੀਰੇਸ਼ਨ, I think ਜਿੱਦਾਂ ਜਗਦੀਪ ਨੇ ਜਦੋਂ ਲਿਖਿਆ ਸੀਗਾ, ਉਹਨਾਂ ਨੇ ਮੈਨੂੰ ਸੁਣਾਇਆ ਸੀਗਾ, ਮੈਨੂੰ ਅਮ, ਬੜਾ ਇੰਟਰਸਟਿੰਗ ਲੱਗਾ ਕਿਉਂਕਿ ਬੜੇ ਸ਼ੇਡਸ ਆ ਵਿੱਚ ਔਰ ਅਮ, ਇੱਕ ਕੁਛ ਵਧੀਆ ਸਿੱਖਿਆ ਵੀ ਦਿੰਦਾ ਆ, ਐਂਟਰਟੇਨ ਵੀ ਕਰਦਾ ਔਰ ਸਿਖਾਉਂਦਾ ਵੀ ਆ। So I was very excited ਕਿ ਚਲੋ ਕੁਛ ਨਵਾਂ ਪਲੇ ਕਰਦੇ ਆ ਔਰ ਜਗਦੀਪ ਨੇ, ਸਿਮਰ ਨੇ ਪੂਰੀ ਫਰੀਡਮ ਦਿੱਤੀ। ਐਕਚੁਅਲੀ ਉਹਨਾਂ ਦਾ ਹੀ ਥਾਟ ਸੀ, ਜੋ ਵੀ ਪਲੇ ਕੀਤਾ ਹੈ ਉਹ ਪੂਰਾ ਅਮ, ਜਗਦੀਪ ਨੇ ਜੋ ਲਿਖਿਆ ਸੀ ਸੋਚ ਕੇ ਉਹੀ ਪਲੇ ਕੀਤਾ ਹੈ। ਐਂਡ I think ਉਹਨਾਂ ਦਾ ਕਾਫੀ ਇਨਪੁਟ ਰਿਹਾ ਉਹਨਾਂ ਦੇ ਮਾਈਂਡ 'ਚ, ਕਿਉਂਕਿ ਜਿੱਦਾਂ ਅਮ, ਕਾਫੀ ਫਿਲਮਾਂ ਕੀਤੀਆਂ ਜਗਦੀਪ ਦੇ ਨਾਲ, ਸੋ ਜਦੋਂ ਗੋਡੇ ਗੋਡੇ ਚਾਅ ਸੀਗੀ, ਮੈਨੂੰ ਯਾਦ ਆ ਜਗਦੀਪ ਦਾ ਇੱਕ ਸੈਟ ਮਾਈਂਡਸੈਟ ਸੀਗਾ ਕਿ ਅਮ, ਸੋਨਮ, ਤੂੰ ਇਦਾਂ ਕਰਨਾ ਆ, I want you to be this girl. ਉਹਨਾਂ ਦੀ ਬਰੀਫ, ਸ਼ਾਰਟ ਔਰ ਵੈਰੀ, ਕੀ ਉਹਨੂੰ ਕਹਿੰਦਾ ਆ, very short and sharp brief ਜਿਹਨੂੰ ਕਹਿੰਦਾ ਨਾ ਕਿ ਹੀ ਵਾਸ ਵੈਰੀ ਸ਼ੋਰ ਕਿ ਕਿਵੇਂ ਕਿਵੇਂ ਕਰਨਾ ਹੈ। ਔਰ ਇਸ ਫਿਲਮ ਦੇ ਵਿੱਚ ਵੀ ਉਹ ਉਹਨਾਂ ਦਾ ਜੋ ਸੈੱਟ ਸੀਗਾ ਮਾਈਂਡ ਦੇ ਵਿੱਚ ਇੱਕ ਕੈਰੈਕਟਰ ਨੂੰ ਲੈ ਕੇ ਕਿ ਐਂਜਲ ਇਦਾਂ ਦੀ ਆ, so through under his guidance and under Simar's guidance ਜੋ ਉਹਨਾਂ ਦਾ ਥਾਟ ਸੀਗਾ, ਮੈਂ ਉਹੀ ਪਲੇ ਕੀਤਾ। I tried ਬਾਕੀ ਤੁਸੀਂ ਫਿਲਮ ਦੇਖਿਓ, ਫਿਰ ਐਕਚੁਅਲੀ ਪਤਾ ਲੱਗੂਗਾ ਕਿ ਉਹ ਥਾਟ ਜਿਹੜਾ ਆ ਤੁਹਾਡੇ ਤੱਕ ਆਇਆ। ਹਾਂਜੀ।
ਜਗਦੀਪ ਦੀ ਰਾਈਟਿੰਗ ਬਹੁਤ ਅੱਛੀ ਹੈ। ਉਹ ਹਰ ਬੰਦੇ ਦਾ ਕਰੈਕਟਰ ਦੇਖਦਾ ਹੈ ਤੇ ਉਸ ਮੁਤਾਬਕ ਹੀ ਰੋਲ ਦਿੰਦਾ ਹੈ। ਐ ਨਹੀਂ ਕਦੇ ਤੁਸੀਂ ਦੇਖੋਗੇ ਜਿੰਨੀ ਕਾਸਟਿੰਗ ਹੁੰਦੀ ਹੈ ਵੀ ਉਹ ਐਗਜ਼ੈਕਟ ਹੁੰਦੀ ਹੈ, ਉਵੇਂ ਜਿਕਰ ਹੁੰਦੀ ਹੈ ਜਿਵੇਂ ਉਹ ਚਾਹੁੰਦਾ ਹੁੰਦਾ ਤੇ ਜਿਵੇਂ ਆਡੀਅੰਸ ਨੂੰ ਪਸੰਦ ਹੁੰਦਾ। Thank you.
ਬਿਲਕੁਲ। ਅੱਛਾ ਅ, ਸੋਨਮ, ਜਿੱਦਾਂ ਤੁਸੀਂ ਦੱਸਿਆ ਕਿ ਐਂਜਲ ਇਸ ਤਰੀਕੇ ਦੀ ਹੈ, ਇਹ ਕਰੈਕਟਰ ਪਲੇ ਕਰਦੇ ਹੋਏ ਕਿੰਨਾ ਕੁ ਉਸ ਚੀਜ਼ ਨੂੰ ਦੇਖਿਆ ਕਿ ਜਿੱਦਾਂ ਉਹ ਡੋਮੀਨੇਟਿੰਗ ਵੀ ਹੈ, ਉਹ ਅ, ਇੱਕ ਅਲੱਗ ਕਰੈਕਟਰ ਦਾ ਸ਼ੇਡ ਹੈ ਜਿਹੜਾ ਉਹ ਡੋਮੀਨੇਟ ਕਰਦੀ ਵੀ ਨਜ਼ਰ ਆਉਂਦੀ ਹੈ ਸਾਨੂੰ ਟ੍ਰੇਲਰ ਦੇ ਵਿੱਚ। ਪਰਸਨਲੀ ਤੁਹਾਨੂੰ ਕਿੱਦਾਂ ਦੇ ਕਰੈਕਟਰ ਜ਼ਿਆਦਾ ਪਸੰਦ ਆਉਂਦੇ ਨੇ, ਪਲੇ ਕਰਨ ਦੇ ਵਿੱਚ ਮਜ਼ਾ ਆਉਂਦਾ ਹੈ ਕਿ ਯਾਰ ਇਦਾਂ ਦੇ ਸ਼ੇਡ ਜੇ ਮੇਰੇ ਕੋਲ ਹੋਣ ਤਾਂ ਮੈਂ ਜ਼ਿਆਦਾ ਸੋਹਣੇ ਤਰੀਕੇ ਨਾਲ ਉਹਨੂੰ ਪਲੇ ਕਰ ਸਕਦੀ ਹਾਂ?
ਕੋਈ ਵੀ ਕਿਰਦਾਰ ਜਿਹੜਾ ਕਿ ਚੈਲੰਜਿੰਗ ਹੋਵੇ, ਕਿਉਂਕਿ ਅ, ਜਦੋਂ ਕਰੀਅਰ ਦੀ ਮੈਂ ਸ਼ੁਰੂਆਤ ਕੀਤੀ ਹੈ ਉਦੋਂ ਇੰਨੀ ਓਪਰਚੁਨਿਟੀਜ਼ ਇਦਾਂ ਦੀਆਂ ਨਹੀਂ ਸੀਗੀਆਂ ਕਿ ਕੁਝ ਕਰਨ ਨੂੰ ਹੋਵੇ। ਉਦੋਂ ਇੱਕ ਆਰਟਿਸਟ ਜਿਹੜੀ ਪੋਜੀਸ਼ਨ 'ਚ ਮੈਂ ਸੀ, ਮੈਨੂੰ ਸਿਰਫ ਇੰਨਾ ਸੀਗਾ ਕਿ ਓਕੇ ਚਲੋ ਠੀਕ ਆ, ਮੈਨੂੰ ਇੱਕ ਵਧੀਆ ਸਟਾਰ ਕਾਸਟ ਦੇ ਨਾਲ, ਇੱਕ ਵਧੀਆ ਪ੍ਰੋਡਕਸ਼ਨ ਦੇ ਨਾਲ, ਇੱਕ ਵਧੀਆ ਡਾਇਰੈਕਟਰ ਦੇ ਨਾਲ ਕੰਮ ਕਰਨ ਦਾ ਮੌਕਾ ਮਿਲ ਰਿਹਾ, ਓਨਾ ਹੀ ਉਹੀ ਬਹੁਤ ਆ। ਕਿਉਂਕਿ ਅੱਜ ਤੋਂ ਕੁਝ ਸਾਲ ਪਹਿਲਾਂ I don't think so ਕੁੜੀਆਂ ਲਈ ਕੁਝ ਬਹੁਤ ਜ਼ਿਆਦਾ ਕਰਨ ਵਾਲੇ ਕਿਰਦਾਰ ਵੈਸੇ ਵੀ ਨਹੀਂ ਸੀ ਲਿਖੇ ਜਾਂਦੇ। ਸੋ ਹੌਲੀ ਹੌਲੀ ਉਹ ਚੇਂਜ ਹੁੰਦਾ ਗਿਆ। ਸੋ ਹੌਲੀ ਹੌਲੀ ਅਹ, ਸਭ ਤੋਂ ਪਹਿਲਾਂ ਗੁੱਡੀਆਂ ਪਟੋਲੇ ਆਈ, ਫਿਰ ਅੜਬ ਮੁਟਿਆਰਾਂ ਆਈ, ਫਿਰ ਗੋਡੇ ਗੋਡੇ ਚਾਅ ਆਈ। ਸੋ ਤੁਸੀਂ ਐਜ਼ ਐਨ ਇਨਸਾਨ, ਐਜ਼ ਐਨ ਆਰਟਿਸਟ ਵੀ ਗਰੋ ਕਰਦੇ ਹੋ ਤਾਂ ਤੁਹਾਡਾ ਲਾਲਚ ਵੀ ਵੱਧਦਾ ਜਾਂਦਾ, ਨਾਲ ਦੇ ਨਾਲ ਆਡੀਅੰਸ ਦੀ ਐਕਸਪੈਕਟੇਸ਼ਨ ਵੀ ਵੱਧਦੀ ਜਾਂਦੀ ਹੈ ਤੁਹਾਡੇ ਤੋਂ। ਸੋ I think ਹੁਣ ਮੈਂ ਅਮ, ਕੋਈ ਮਾਈਂਡ ਇੱਦਾਂ ਦਾ ਸੈੱਟ ਨਹੀਂਗਾ ਕਿ ਆਹੀ ਮੈਂ ਕਰਨਾ ਆ। ਕੁਛ ਵੀ ਜੋ ਚੈਲੰਜਿੰਗ ਲੱਗੇ ਔਰ ਨਾਲ ਦੇ ਨਾਲ ਜਿਹੜੇ ਕੈਰੈਕਟਰ ਨਾਲ ਮੈਂ ਰਿਲੇਟ ਕਰ ਸਕਾਂ ਔਰ ਉਹ ਕਹਾਣੀ ਜੋ ਸੁਣ ਕੇ ਮੈਨੂੰ ਆਪ ਨੂੰ ਮੈਂ ਇੰਜੋਏ ਕਰਾਂ, ਮੈਂ ਉਹ ਚੁਣਦੀ ਹਾਂ। Because then I also think ਕਿ ਅੱਛਾ ਜੇ ਮੈਨੂੰ ਮਜ਼ਾ ਆ ਰਿਹਾ ਸੁਣਨ 'ਚ ਕਿ ਆਡੀਅੰਸ ਇਹਨੂੰ ਇੰਜੋਏ ਕਰੂਗੀ। ਸੋ ਉਹ ਹੀ ਇੱਕ ਸਿੰਪਲ ਥਾਟ ਰਹਿੰਦਾ ਕਿ ਮੈਂ ਦੇਖਣਾ ਚਾਹੂੰਗੀ ਇਦਾਂ ਦੀ ਫਿਲਮ ਸਿਨੇਮਾ 'ਚ। ਸੋ ਯਾ ਜਸਟ ਆਹ ਬੇਸਿਕ ਤਿੰਨ ਚਾਰ ਚੀਜ਼ਾਂ ਮੈਂ ਮਾਈਂਡ 'ਚ ਰੱਖਦੀ ਹਾਂ when I choose something. ਹਾਂ ਦੀ ਆਰਟਿਸਟ ਹਾਂ, ਇਸ ਕਰਕੇ ਮੈਨੂੰ ਬਾਲੀਵੁੱਡ 'ਚ ਕੰਮ ਮਿਲਿਆ। There was no other reason ਕਿ ਮੈਨੂੰ ਅਹ, ਕਿਸ ਉਹਨਾਂ ਨੇ ਮੈਨੂੰ ਪਛਾਣਿਆ ਇੱਦਾਂ ਕਿ Sonam Bajwa ਜੋ ਪੰਜਾਬੀ ਫਿਲਮਾਂ ਦੀ ਹੀਰੋਇਨ ਆ। ਸੋ ਇਹ ਚੀਜ਼ ਕਦੇ ਅੰਦਰੋਂ ਜਾ ਨਹੀਂ ਸਕਦੀ ਔਰ ਅਮ, ਜੋ ਵੀ ਮੈਂ ਹਾਲੇ ਤੱਕ ਹਾਸਿਲ ਕੀਤਾ ਉਹ ਪੰਜਾਬੀ ਸਿਨੇਮਾ ਕਰਕੇ ਕੀਤਾ, ਪੰਜਾਬ ਦੀ ਆਡੀਅੰਸ ਕਰਕੇ। ਸੋ ਹਮੇਸ਼ਾ ਮੇਰੀ ਕੋਸ਼ਿਸ਼ ਰਹੂਗੀ ਜਿੰਨੇ ਚਿਰ ਤੱਕ ਆਡੀਅੰਸ ਚਾਹੂਗੀ ਮੈਨੂੰ ਦੇਖਣਾ, ਮੈਂ ਟਰਾਈ ਕਰਦੀ ਰਹੂੰਗੀ ਕਿ ਮੈਂ ਇੱਥੇ ਕੰਮ ਕਰਦੀ ਰਵਾਂ ਔਰ ਵਧੀਆ ਕੰਮ ਕਰਦੀ ਰਵਾਂ। ਸੋ
ਇਸ ਚੀਜ਼ ਤੇ ਪਹਿਲਾਂ ਵੀ ਵੈਸੇ ਡਿਸਕਸ਼ਨ ਹੋ ਚੁੱਕੀ ਆ ਹੋਰ ਆਰਟਿਸਟਾਂ ਦੇ ਨਾਲ, ਬਟ ਐਜ਼ ਏ ਨੌਲੇਜ ਤੁਹਾਡੇ ਕੋਲੋਂ ਅਸੀਂ ਜਾਣਨਾ ਚਾਹੂੰਗੇ ਵੀ ਕੰਮ ਕਰਨ ਦਾ ਉੱਥੇ ਤੇ ਇੱਥੇ ਦਾ ਫਰਕ ਹੈ ਕੁਝ ਪੋਜ਼ਿਟਿਵ, ਦੋਨੇ ਚੀਜ਼ਾਂ ਦੱਸੋ। ਮਤਲਬ ਵੀ ਮੈਨੂੰ ਲੱਗਦਾ ਵੀ ਹਾਂ ਇਹਦੇ ਚੀਜ਼ 'ਚੋਂ ਜ਼ਿਆਦਾ ਬੈਟਰ ਆ ਤੇ ਇਹਦੇ 'ਚ ਆਪਣੇ ਪੰਜਾਬ ਵਾਲੇ ਬੈਟਰ ਆ, ਮਤਲਬ ਨੌਲੇਜ ਦੇ ਅਸੀਂ ਤੁਹਾਡੇ ਕੋਲੋਂ ਜ਼ਰੂਰ ਜਾਣਨਾ ਚਾਹੂੰਗੇ ਇਹ ਚੀਜ਼।
ਜਿਹੜਾ ਆਪਣਾਪਨ ਆ ਨਾ, ਉਹ ਆਫ ਕੋਰਸ ਇੱਥੇ ਹੈ, ਕਿਉਂਕਿ ਜਦੋਂ ਤੁਹਾਡੀ ਬੋਲੀ ਸੇਮ ਆ, ਤੁਹਾਨੂੰ ਲੋਕ ਆਪਣੇ ਲੱਗਦੇ ਆ, ਆਪਣਾ ਕਲਚਰ, ਆਪਣੀ ਬੋਲੀ, ਖਾਣਾ ਪੀਣਾ, ਰਹਿਣਾ, ਹੈ ਨਾ। ਕਈ ਗੱਲਾਂ ਤੁਹਾਨੂੰ ਇੱਥੇ ਕਹਿਣੀਆਂ ਵੀ ਨਹੀਂ ਪੈਂਦੀਆਂ, ਕਿਉਂਕਿ ਆਪਾਂ ਕਲਚਰਲੀ ਇੰਨੇ ਸੇਮ ਆ, ਸਾਡੀ ਭਾਸ਼ਾ, ਰਹਿਣਾ, ਉੱਠਣਾ, ਮਤਲਬ ਕਈ ਚੀਜ਼ਾਂ ਬਿਨਾਂ ਕਹੇ ਹੋ ਜਾਂਦੀਆਂ। ਸੋ ਉਹ ਇੱਕ ਆਪਣਾਪਨ ਆ ਇੱਥੇ ਔਰ ਉਹ ਕੰਮ ਦਾ ਅਲੱਗ ਹੀ ਸਵਾਦ ਆ। ਲੋਕਾਂ ਨੂੰ ਮਿਲ ਕੇ, ਪੰਜਾਬ ਆ ਕੇ, ਪੰਜਾਬ ਵਰਗੀ ਕੋਈ ਜਗ੍ਹਾ ਹੀ ਨਹੀਂ ਹੈਗੀ। ਔਰ ਇਹ ਸਿਰਫ ਮੈਂ ਕੈਮਰਾ ਤੇ ਨਹੀਂ ਕਹਿ ਰਹੀ, because I I mean it, ਮਤਲਬ ਮੈਨੂੰ ਇਹ ਦਿਲੋਂ ਹੀ ਗੱਲ ਲੱਗਦੀ ਆ। ਪਰ ਡਿਫਰੈਂਸ ਆਫ ਕੋਰਸ, ਪਹਿਲਾਂ ਵੀ ਬੜੀ ਵਾਰੀ ਇਹ ਗੱਲ ਕਹੀ ਆ, ਬਜਟਸ। ਜਦੋਂ ਬਜਟ ਜ਼ਿਆਦਾ ਨਾ ਤੇ ਫਿਰ ਬੰਦਾ ਤਸੱਲੀ ਨਾਲ ਸ਼ੂਟ ਕਰਦਾ ਆ। ਤੁਸੀਂ ਤੁਹਾਡੇ ਕੋਲ ਪ੍ਰੈਸ਼ਰ ਨਹੀਂ ਹੁੰਦਾ, ਨਾ ਡਾਇਰੈਕਟਰ ਉੱਤੇ ਨਾ ਪ੍ਰੋਡਿਊਸਰ ਉੱਤੇ। ਬਟ ਇੱਥੇ ਆਫ ਕੋਰਸ ਸਾਡੇ ਹਲੇ ਬਜਟਸ ਓਨੇ ਜ਼ਿਆਦਾ ਨਹੀਂ ਆ, ਸੋ ਇੱਕ ਟਾਈਮਲਾਈਨ ਸੈੱਟ ਹੁੰਦੀ ਆ ਕਿ ਬਈ ਆਪਾਂ ਨਾ ਪੈਂਤੀ ਦਿਨਾਂ 'ਚ ਫਿਲਮ ਪੂਰੀ ਕਰਨੀ ਆ। ਸੋ ਉਹਦੇ ਵਿੱਚ ਜੋ ਵੀ ਬੈਸਟ ਹੋ ਪਾਉਂਦਾ, ਮੈਂ ਦੇਖਿਆ ਕਰਦੇ ਆ। ਬਟ I think ਜਿਹੜੀ ਮੈਨੂੰ ਚੀਜ਼ ਉੱਧਰ ਜ਼ਿਆਦਾ ਵਧੀਆ ਲੱਗੀ ਔਰ ਜੋ ਮੈਂ ਨੋਟਿਸ ਕੀਤੀ ਕਿ ਉੱਥੇ ਪ੍ਰੀ ਪ੍ਰੋਡਕਸ਼ਨ ਬਹੁਤ ਵਧੀਆ ਤਰੀਕੇ ਨਾਲ ਕਰਦੇ ਆ, ਮਤਲਬ ਪ੍ਰੋਪਰ ਪਲੈਨਿੰਗ ਕਰਦੇ ਆ ਬਿਫੋਰ ਗੋਇੰਗ ਔਨ ਸ਼ੂਟ। ਇੱਥੇ ਬੜੀ ਵਾਰ ਥੋੜਾ ਜਿਹਾ ਇਦਾਂ ਹੁੰਦਾ ਕਿ ਚਲੋ ਆਪਾਂ ਵੇਖ ਲਾਂਗੇ, you know like ਉਹ ਸ਼ਾਇਦ ਮੇਬੀ ਆਪਣੇ ਕਲਚਰ 'ਚ ਵੀ ਆ, ਹੈ ਨਾ, ਥੋੜਾ ਜਿਹਾ ਕਿ ਵੇਖੀ ਜਾਊਗੀ, ਹੈ ਨਾ। ਸੋ ਇੱਥੇ ਬੜੀ ਵਾਰੀ ਫਿਲਮਾਂ 'ਚ ਵੀ ਇਦਾਂ ਹੀ ਹੁੰਦਾ ਕਿ ਵੇਖੀ ਜਾਊਗੀ। So I think that is something we can maybe learn ਥੋੜਾ ਜਿਹਾ ਉਸ ਤੇ, I think. ਬਾਕੀ I think talent ਇੱਧਰ ਵੀ ਬਹੁਤ ਜ਼ਿਆਦਾ ਹੈ, ਚਾਹੇ ਉਹ ਐਕਟਰਸ ਹੋਣ ਜਾਂ ਰਾਈਟਰਸ ਹੋਣ ਜਾਂ ਡਾਇਰੈਕਟਰਸ ਹੋਣ। ਮਤਲਬ ਆਪਾਂ ਸਾਰਿਆਂ ਨੂੰ ਪਤਾ ਪੰਜਾਬ 'ਚ ਟੈਲੈਂਟ ਦੀ ਕੋਈ ਕਮੀ ਨਹੀਂ ਆ ਔਰ I just hop ਕਿ ਇੱਧਰ ਲੋਕ ਵੀ ਉਨੀ ਪੈਸ਼ਨ ਦੇ ਨਾਲ ਫਿਲਮਾਂ ਬਣਾਉਣ ਜਿੰਨਾ ਉੱਧਰ ਕਰਦੇ ਆ। ਔਰ I think ਕਈ ਲੋਕੀ ਬਹੁਤ ਵਧੀਆ ਕੰਮ ਇੱਥੇ ਕਰ ਰਹੇ ਆ ਉਸ ਹਿਸਾਬ ਨਾਲ।
ਇਹ ਸਵਾਲ ਤਾਂ ਵੈਸੇ ਡਾਇਰੈਕਟਰ ਸਾਹਿਬ ਨੂੰ ਜਾਣਾ ਸੀਗਾ ਜਾਂ ਰਾਈਟਰ ਸਾਹਿਬ ਹੁੰਦੇ। ਜਿੱਦਾਂ ਨਿੱਕੇ ਜ਼ੈਲਦਾਰ ਵਨ ਦੇ ਟਾਈਮ ਵੀ ਗੱਲ ਹੋਈ ਸੀਗੀ ਨਾ, ਉਦੋਂ ਇਹ ਕਿਹਾ ਸੀ ਵੀ ਇਸ ਫਿਲਮ ਦੀ ਜਿਹੜਾ ਹੀਰੋ ਆ ਉਹ ਦਾਦੀ ਆ, ਵੀ ਨਿੱਕਾ ਜ਼ੈਲਦਾਰ ਵੀ ਜਿਹੜੀ ਹੈ ਨਾ ਵੀ ਉਹ ਦਾਦੀ ਦੀ ਕਹਾਣੀ ਹੈ, ਇਸ ਫਿਲਮ ਦਾ ਹੀਰੋ ਜਿਹੜੀ ਨਿਰਮਲ ਰਿਸ਼ੀ ਮੈਮ ਆ। ਤੇ ਇਸ ਫਿਲਮ ਦੇ ਰਿਲੇਟਡ ਵੀ ਥੋੜਾ ਅਸੀਂ ਜਾਣਨਾ ਚਾਹੂੰਗੇ, ਕਿਉਂਕਿ ਟ੍ਰੇਲਰ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਸੋਨਮ ਡੋਮੀਨੇਟ ਕਰ ਰਹੀ ਆ ਟ੍ਰੇਲਰ ਨੂੰ, ਹਨਾ? ਤੇ ਵੀ ਦਾਦੀ ਇਸ ਫਿਲਮ ਦੇ ਵਿੱਚ ਜ਼ਿਆਦਾ ਉੱਪਰ ਆ ਜਾਂ ਇਹਦੇ ਵਿੱਚ ਸੋਨਮ ਜ਼ਿਆਦਾ ਉੱਪਰ ਆ?
ਦਾਦੀ ਤੋਂ ਉੱਪਰ ਕੋਈ ਨਹੀਂ ਜਾ ਸਕਦਾ, okay, we all know that. ਬਾਕੀ ਤੁਸੀਂ ਫਿਲਮ ਦੇਖੋ, ਹਾਲੇ ਕਿੰਨੇ ਦਿਨ, ਚਾਰ ਪੰਜ ਦਿਨ ਰਹਿ ਗਏ। ਹੁਣ ਮੈਂ ਅਸੀਂ ਹੁਣੇ ਹੀ ਤੁਹਾਨੂੰ ਦੱਸ ਦਈਏ ਕੌਣ ਕਿਹਨੂੰ ਡੋਮੀਨੇਟ ਕਰ ਰਿਹਾ। ਬਟ ਹਾਂ, ਮੈਂ ਬੇਬੇ ਨੂੰ ਥੋੜੀ ਜਿਹੀ ਟੱਕਰ ਦੇਣ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਲੜਾਈ ਵੀ ਹੋਈ ਆ, ਬਟ ਉਹ ਉਹ ਤੁਸੀਂ ਸਿਨੇਮਾ 'ਚ ਦੇਖੋ। ਬਟ ਕਿਊਟ, ਫਨ, ਇੱਕ ਫੈਮਿਲੀ ਐਂਟਰਟੇਨਰ ਆ ਔਰ ਜੇ ਪਹਿਲੀ ਨਿੱਕਾ ਤੁਹਾਨੂੰ ਪਸੰਦ ਆਈ ਆ, I am hundred percent sure ਕਿ ਤੁਹਾਨੂੰ ਇਹ ਵੀ ਵਧੀਆ ਲੱਗੂਗੀ।
ਸਕਸੈਸ ਇੱਕ ਤਾਂ ਬਈ ਜਿਸ ਕੰਮ ਨੂੰ ਤੁਸੀਂ ਫੜਿਆ, ਜਿਹੜਾ ਤੁਸੀਂ ਚਾਹੁੰਦੇ ਹੋ। ਸਾਡੇ ਵੇਲੇ ਤਾਂ ਸੁਪਨੇ ਸਾਪਨੇ ਨਹੀਂ ਨਾ ਹੁੰਦੇ ਸੀ, ਅਸੀਂ ਤਾਂ ਤੁਰੇ ਆਏ। ਜੋ ਤੁਸੀਂ ਚਾਹੁੰਦੇ ਜੋ ਕੋਈ ਕੰਮ ਕਰਨਾ, ਉਸ ਨੂੰ ਲਗਾਤਾਰ ਲਗਾਤਾਰ ਤਾਂ ਬਹੁਤ ਜ਼ਰੂਰੀ ਹੈ। ਉਹਦੀ ਤੁਹਾਨੂੰ ਮੁਸ਼ਕਲਾਂ ਵੀ ਆਉਣਗੀਆਂ, ਤੁਸੀਂ ਹਾਰੋਗੇ ਵੀ, ਤੁਸੀਂ ਜਿੱਤੋਗੇ ਵੀ, ਪਰ ਜੋ ਤੁਸੀਂ ਲੱਗੇ ਰਹੇ ਨਾ, ਟਾਈਮ ਦੀ ਕੀਮਤ ਬਹੁਤ ਵੱਡੀ ਹੈ। ਮੈਂ ਟਾਈਮ ਦੀ ਪਾਬੰਦ ਰਹੀ ਹਾਂ ਤੇ ਟਾਈਮ ਨੇ ਮੈਨੂੰ ਅੱਜ ਇਸ ਥਾਂ ਤੇ ਖੜਾ ਕੀਤਾ ਹੈ। ਮੈਂ ਲਗਾਤਾਰ ਲੱਗੀ ਰਹੀ, ਮੈਨੂੰ ਨਹੀਂ ਪਤਾ ਵੀ ਮੈਂ ਕੋਈ ਚੰਗਾ ਕਰ ਰਹੀ ਹਾਂ, ਮੈਂ ਮਾੜਾ ਕਰ ਰਹੀ ਹਾਂ, ਬਸ ਉਹ ਕੰਮ ਨੂੰ ਫੜ ਲਿਆ ਤੇ ਲਗਾਤਾਰਤਾ ਰਹੀ ਹੈ ਮੇਰੀ। ਬਸ ਵੀ ਛੱਡੋ ਨਾ, ਜਦੋਂ ਵੀ ਦਰਵਾਜ਼ਾ ਖੁੱਲੂਗਾ ਖੁੱਲੂਗਾ ਤੁਹਾਡੇ ਲਈ। Thank you.
Franchise ਹੀ ਇਹਦਾ ਹਿੱਸਾ ਬਣਨਾ ਬਹੁਤ ਮੇਰੇ ਲਈ ਇੱਕ ਵੱਡੀ ਗੱਲ ਹੈ, ਕਿਉਂਕਿ ਮੇਰੇ ਤੇ ਇੱਕ ਰਿਸਪੌਂਸਿਬਿਲਟੀ ਸੀ, ਕਿਉਂਕਿ ਜਿਹੜਾ ਇਹ ਕਿਰਦਾਰ ਸੀ ਇਹ ਕਰਮਜੀਤ ਭਾਜੀ ਨੇ ਪਹਿਲਾਂ ਕੀਤਾ ਹੈ, ਉਸ ਚੀਜ਼ਾਂ ਨੂੰ ਕੈਰੀ ਕੀਤਾ, ਪਰ ਮੈਨੂੰ ਐ ਵੀ ਮੈਂ ਉਹਨਾਂ ਦੇ ਕੰਪੈਰੀਟਿਵਲੀ ਜਾਂ ਚੀਜ਼ਾਂ ਵੀ ਕਿੱਦਾਂ ਮੈਂ ਉਸ ਚੀਜ਼ ਨੂੰ ਸੰਭਾਲ ਪਾਊਂਗਾ, ਰਿਸਪੌਂਸਿਬਿਲਟੀ ਸੀ। ਸੋ ਮੈਨੂੰ ਲੱਗਦਾ ਮੈਂ ਆਪਦਾ ਹੰਡਰਡ ਪਰਸੈਂਟ ਦੇ ਪਾਇਆ ਜਾਂ ਨਹੀਂ, ਉਹ ਸਕਰੀਨ ਤੇ ਮੈਂ ਆਪਦੀ ਕੋਸ਼ਿਸ਼ ਬਹੁਤ ਕੀਤੀ ਹੈ। ਮੈਂ ਇਸ ਚੀਜ਼ ਦਾ ਲੱਕੀ ਮੰਨਦਾ ਇਸ ਚੀਜ਼ ਨੂੰ ਆਹ ਸਾਰੀ ਕਾਸਟ ਨਾਲ। ਤੇ ਬਾਕੀ ਅ, ਜਿਹੜੀ ਗੱਲ ਤੇ ਹੱਸ ਰਹੇ ਨੇ, ਮੈਨੂੰ ਲੱਗਦਾ ਉੱਥੇ ਹੀ ਉਹੀ ਸੀਨ ਜਿਹੜਾ ਬਹੁਤ ਉੱਥੇ ਚੀਜ਼ਾਂ ਫਨ ਹੁੰਦਾ ਸੀ। ਕਲਾਈਮੈਕਸ ਅਸੀਂ ਛੇ ਸੱਤ ਰਾਤਾਂ 'ਚ ਕੀਤਾ ਹੈ। ਅਹ ਉੱਥੇ ਸਾਰੀ ਰਾਤ ਵਿੱਚ ਨੀਂਦ ਸੁੱਤੇ ਰਹਿਣਾ, ਉਂਘੀ ਜਾਣਾ, ਤੇ ਫਿਰ ਰਿਸ਼ੀ ਮੈਡਮ ਵਾਲਾ ਜਦੋਂ ਘੂਰ ਆਉਂਦੀ ਜਾਂ ਚੀਜ਼ਾਂ ਆਉਂਦੀਆਂ, ਉਹ ਚੀਜ਼ਾਂ ਸਾਰਾ ਬਹੁਤ ਫਨ ਸੀ ਉੱਥੇ ਮੋਟਰ ਤੇ। ਸੋ it was ਮਤਲਬ ਆਲ ਗੁੱਡ। ਪਰ ਮੈਨੂੰ ਇਹ ਵੀ ਮੈਂ ਸੀਰੀਅਸਲੀ ਇਸ ਚੀਜ਼ ਦਾ ਮੈਨੂੰ ਨਰਵਸਨੈਸ ਬਹੁਤ ਸੀ ਜਦੋਂ ਨਰੇਟ ਕੀਤਾ ਸੀ ਕਿ ਮਤਲਬ ਕਰਮਜੀਤ ਭਾਜੀ ਵਾਲਾ ਜਿਹੜਾ ਅੱਗੇ ਉਹ ਜਗ੍ਹਾ ਤੇ ਮੈਂ ਕਰਨਾ ਹੈ, ਤਾਂ ਮੇਰੇ ਲਈ ਉਹ ਚੀਜ਼ ਦੀ ਬਹੁਤ ਵੱਡੀ ਰਿਸਪੌਂਸਿਬਿਲਟੀ ਸੀ। ਮੈਮ ਕਹਿੰਦੇ ਬਹੁਤ ਅੱਛਾ ਕੀਤਾ, ਸੋ
ਬਹੁਤ ਅੱਛਾ।
Thank you.